ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਅੱਜ ਜਿਹੜੀ ਅਸੀਂ ਵੀਡੀਓ ਬਣਾ ਰਹੇ ਹਾਂ, ਸਪੈਸ਼ਲ ਇਹ ਵੀਡੀਓ ਹੈਗੀ ਆ ਲੜਕੀਆਂ ਲਈ, ਸਾਡੀਆਂ ਬੱਚੀਆਂ ਲਈ, ਸਾਡੀਆਂ ਭੈਣਾਂ ਲਈ, ਜਿਹਦੇ ਸੰਬੰਧ ਵਿੱਚ ਹਰ ਇੱਕ ਇਨਸਾਨ ਗੱਲ ਨਹੀਂ ਕਰਦਾ, ਕਿਉਂਕਿ ਇਹ ਗੱਲ ਹੀ ਇਦਾਂ ਦੀ ਆ, ਹਰੇਕ ਬੰਦਾ ਬੋਲਣ ਲੱਗਿਆ ਜਾਂ ਸੁਣਨ ਲੱਗਿਆ ਸੋਚਦਾ ਵੀ ਯਾਰ ਇਹ ਬੰਦਾ ਪਤਾ ਨਹੀਂ ਕੀ ਕਹਿ ਰਿਹਾ। ਕਿਉਂਕਿ ਜਿਹੜੀ ਇਹ ਗੱਲ ਹੈ, ਇਹ ਕੁਦਰਤੀ ਗੱਲ ਹੈ। ਅਸੀਂ ਸਾਰੇ ਪਰਿਵਾਰਾਂ ਵਾਲੇ ਆ ਸਾਰੇ, ਹਨਾ। ਮਤਲਬ ਕਿ ਔਰਤ ਦਾ ਸਾਡੀ ਜ਼ਿੰਦਗੀ ਵਿੱਚ ਇੱਕ ਬਹੁਤ ਵੱਡਾ ਰੋਲ ਹੈ, ਜਿਹਦੇ ਬਿਨਾਂ ਸਾਡੀ ਜ਼ਿੰਦਗੀ ਬਹੁਤ ਅਧੂਰੀ ਹੈ। ਅਸੀਂ ਅੱਜ ਉਸੇ ਤਰੀਕੇ ਨਾਲ ਉਹਨਾਂ ਦੇ ਪੱਖ ਦੀ ਹੀ ਅਸੀਂ ਗੱਲ ਕਰਨੀ ਹੈ। ਦੇਖੋ, ਜਦੋਂ ਸਾਡੇ ਪਰਿਵਾਰ ਦੇ ਵਿੱਚ ਕੋਈ ਬੱਚੀ ਹੈ, ਹਨਾ, ਉਹ ਵੱਡੀ ਹੁੰਦੀ ਹੈ, ਤਕਰੀਬਨ 15 ਸਾਲ ਦੀ ਉਮਰ ਤੋਂ ਬਾਅਦ ਉਹਨੂੰ ਜਿਹੜੀ ਮੰਥਲੀ ਆਉਣੀ ਸ਼ੁਰੂ ਹੋ ਜਾਂਦੀ ਹੈ, ਜਿਹਦੇ ਨਾਲ ਉਹਨੂੰ ਦਰਦ ਵੀ ਮਹਿਸੂਸ ਹੁੰਦਾ ਹੈ ਨਾ, ਤੇ ਉਹਦੇ ਵਿੱਚ ਵੀਕਨੈਸ ਵੀ ਜਾਂਦੀ ਹੈ। ਬੱਚੇ ਕਰਦੇ ਕੀ ਨੇ, ਆਪਣੇ ਘਰੇ ਨਹੀਂ ਦੱਸਦੇ। ਵੀ ਜਿਹੜੀਆਂ ਬੱਚੀਆਂ ਨੇ, ਉਹਨਾਂ ਨੂੰ ਆਪਣੀ ਮਾਂ ਨੂੰ ਦੱਸਣਾ ਚਾਹੀਦਾ ਹੈ, ਤੇ ਫਿਰ ਮਾਂ ਦਾ ਫਰਜ਼ ਬਣਦਾ ਵੀ ਆਪਣੀ ਬੱਚੀ ਦਾ ਧਿਆਨ ਰੱਖੇ। ਉਹ ਮਾਂ ਤੇ ਧੀ ਦਾ ਰਿਸ਼ਤਾ ਤਾਂ ਬਾਅਦ 'ਚ ਹੈ, ਪਹਿਲਾਂ ਉਹਨਾਂ ਨੂੰ ਇੱਕ ਚੰਗੇ ਦੋਸਤ ਬਣਨਾ ਪਊਗਾ, ਚੰਗੇ ਫਰੈਂਡ ਬਣਨਾ ਪਊਗਾ, ਕਿਉਂਕਿ ਬੱਚਿਆਂ ਨੂੰ ਇਹ ਹੁੰਦਾ ਵੀ ਮੈਂ ਮੰਮੀ ਨੂੰ ਕਿਵੇਂ ਦੱਸਾਂ, ਮੈਂ ਕੀ ਕਹੂੰਗੀ, ਜਾਂ ਮਾਤਾ ਨੂੰ ਇਹ ਹੁੰਦਾ ਵੀ ਪਤਾ ਨਹੀਂ ਕੁੜੀ ਐਵੇਂ ਕਿਉਂ ਤੁਰੀ ਫਿਰਦੀ ਹੈ, ਇਹਨੂੰ ਕੀ ਹੋ ਰਿਹਾ, ਕੁਝ ਦੱਸਦੀ ਨਹੀਂ। ਕਿਉਂਕਿ ਹੁਣ ਤਾਂ ਦੇਖੋ ਇੱਕ ਪੜ੍ਹਿਆ ਲਿਖਿਆ ਮਾਡਰਨ ਜ਼ਮਾਨਾ ਹੈ ਨਾ, ਹਰੇਕ ਬੰਦੇ ਨੂੰ ਹਰੇਕ ਚੀਜ਼ ਦਾ ਪਤਾ ਹੈ, ਕਿਉਂਕਿ ਇਹ ਕੁਦਰਤੀ ਚੀਜ਼ ਹੈ ਇੱਕ, ਇਹ ਕੋਈ ਇੱਦਾਂ ਨਹੀਂ ਹੈਗੀ ਵੀ ਆਪਾਂ ਮੁੱਲ ਲੈਣੀ ਆ ਨਾ, ਇਹ ਕੁਦਰਤੀ ਤੌਰ 'ਤੇ ਆ, ਕਿਉਂਕਿ ਇਹ ਸਾਡੀ ਇੱਕ ਜ਼ਿੰਦਗੀ ਦਾ ਹਿੱਸਾ ਹੈ। ਇਸ ਲਈ ਇਹਨਾਂ ਬੱਚਿਆਂ ਨੂੰ ਘਬਰਾਉਣਾ ਨਹੀਂ ਚਾਹੀਦਾ, ਕਿਉਂਕਿ ਉਹ ਫਿਰ ਕਾਲਜਾਂ ਵਿੱਚ ਪੜ੍ਹਦੀਆਂ ਨੇ ਨਾ, ਸਕੂਲਾਂ ਵਿੱਚ ਪੜ੍ਹਦੀਆਂ ਨੇ, ਉੱਥੇ ਕਈ ਵਾਰ ਪੜ੍ਹਾਈ ਦੌਰਾਨ ਇਹ ਚੀਜ਼ਾਂ ਹੋ ਜਾਂਦੀਆਂ ਨੇ, ਤਾਂ ਬੱਚੇ ਸੰਗਦੇ ਰਹਿੰਦੇ ਨੇ। ਜਿਹੜੀਆਂ ਤੁਹਾਡੀਆਂ ਉੱਥੇ ਟੀਚਰਸ ਨੇ ਨਾ, ਆਪਣੇ ਟੀਚਰਸ ਨੂੰ ਦੱਸੋ ਆਪਣੇ ਨਾਲ ਤੁਸੀਂ ਆਪਣਾ ਜਿਹੜਾ ਇਹ ਪੈਡ ਵਗੈਰਾ, ਸਕੂਲ ਕਾਲਜ ਦੇ ਵਿੱਚ ਤੁਹਾਨੂੰ ਪਤਾ ਲੱਗਦਾ ਵੀ ਆਹ ਦਿਨਾਂ 'ਚ ਸਾਨੂੰ ਇਹ ਪ੍ਰੋਬਲਮ ਆਉਂਦੀ ਹੈ, ਤਾਂ ਆਪਣੇ ਪੈਡ ਵਗੈਰਾ ਤੁਸੀਂ ਨਾਲ ਰੱਖ ਸਕਦੇ ਹੋ, ਠੀਕ ਹੈ ਨਾ, ਤਾਂ ਕਰਕੇ ਜੋ ਤੁਹਾਨੂੰ ਪ੍ਰੋਬਲਮ ਨਾ ਆਵੇ। ਉਸ ਤੋਂ ਬਾਅਦ ਜਿਹੜੇ ਬੱਚੇ ਸਪੋਰਟਸ ਕਰਦੇ ਨੇ, ਹਨਾ, ਤੇ ਜਾਂ Punjab Police ਦੀ ਜਾਂ ਆਰਮੀ ਦੀ ਭਰਤੀ ਦੇਖਦੇ ਨੇ, ਉੱਥੇ ਵੀ ਬੱਚਿਆਂ ਨੂੰ ਬਹੁਤ ਵੱਡੀ ਪ੍ਰੋਬਲਮ ਆਉਂਦੀ ਹੈ। ਹੁਣ ਮੇਰੇ ਕੋਲੇ ਵੀ ਜਦੋਂ ਬੱਚੇ ਟ੍ਰੇਨਿੰਗ ਦੇ ਵਿੱਚ ਗਰਾਊਂਡ 'ਚ ਆਉਂਦੇ ਨੇ, ਤਾਂ ਉੱਥੇ ਜਦੋਂ ਗੱਲ ਚੱਲਦੀ ਹੈ, ਮੈਂ ਇਸ ਲਈ ਇੱਕ ਕੁੜੀ ਸਪੈਸ਼ਲ ਕੋਚ ਰੱਖੀ ਹੋਈ ਹੈ ਵੀ ਚਲੋ ਬੰਦੇ ਤੇ ਲੇਡੀ ਦਾ ਫਿਰ ਵੀ ਇੱਕ ਵੱਡਾ ਪਰਦਾ ਹੁੰਦਾ ਨਾ, ਪਰ ਜਿਹੜੇ ਬੱਚੇ ਸਮਝਦੇ ਨੇ ਯਾਰ ਇਹ ਸਾਡਾ ਗੁਰੂ ਹੈ ਜਾਂ ਸਾਡਾ ਮਾਂ ਬਾਪ ਹੈ, ਉਹ ਬੱਚੇ ਦੱਸਦੇ ਨੇ ਵੀ ਸਰ ਅਸੀਂ ਬਿਮਾਰ ਹਾਂ, ਸਮਝ ਅਸੀਂ ਜਾਂਦੇ ਹਾਂ, ਪਰ ਕੁੜੀ ਨੂੰ ਇਸ ਲਈ ਅਸੀਂ ਇੱਕ ਨਾਲ ਰੱਖਿਆ ਜ਼ਰੂਰ ਵੀ ਚਲੋ ਕੋਈ ਇੱਦਾਂ ਦੀ ਪ੍ਰੋਬਲਮ ਆ ਜੇ, ਹਨਾ। ਉਹਦੇ ਵਿੱਚ ਬੱਚਿਓ ਗੱਲ ਇਹ ਹੈ, ਦੇਖੋ, ਚਾਹੇ ਤੁਸੀਂ ਫੌਜ ਦੀ ਤਿਆਰੀ ਕਰਦੇ ਹੋ, ਚਾਹੇ ਤੁਸੀਂ ਪੁਲਿਸ ਦੀ ਤਿਆਰੀ ਕਰਦੇ ਹੋ, ਜਾਂ ਤੁਸੀਂ ਕੋਈ ਸਪੋਰਟਸ ਕਰਦੇ ਹੋ ਨਾ, ਜਿਸ ਦਿਨ ਇਹ ਤੁਹਾਨੂੰ ਇਹ ਮੰਥਲੀ ਆਉਂਦੀ ਆ, ਤਾਂ ਤੁਸੀਂ ਉਸ ਦਿਨ ਹੋਰ ਵੀ ਸਟਰੋਂਗ ਵਰਕ ਕਰਨਾ ਚਾਹੀਦਾ ਮੇਰੇ ਹਿਸਾਬ ਨਾਲ ਤਾਂ। ਪਰ ਜੇਕਰ ਕਿਸੇ ਬੱਚੇ ਨੂੰ, ਕਿਉਂਕਿ ਜ਼ਿਆਦਾ ਦਰਦ ਵੀ ਨਾਲ ਬਹੁਤ ਬੱਚਿਆਂ ਨੂੰ ਜ਼ਿਆਦਾ ਦਰਦ ਮਹਿਸੂਸ ਹੁੰਦਾ ਨਾ, ਵੀ ਉਹ ਝੱਲ ਨਹੀਂ ਸਕਦੇ, ਤਾਂ ਤੁਸੀਂ ਘੱਟ ਕਰ ਲਓ। ਕਿਉਂਕਿ ਮੇਰਾ ਕਹਿਣ ਦਾ ਮਤਲਬ ਕੀ ਹੈ, ਜਦੋਂ ਹੁਣ ਤੁਹਾਡਾ ਫਰਜ਼ ਕਰੋ ਕਿਸੇ ਦਾ ਫੌਜ ਦਾ ਟਰਾਇਲ ਹੈ ਜਾਂ ਪੁਲਿਸ ਦਾ ਟਰਾਇਲ ਹੈ, ਉੱਥੇ ਇਸ ਚੀਜ਼ 'ਚੋਂ ਤੁਹਾਨੂੰ ਕੋਈ ਛੋਟ ਨਹੀਂ ਦਿੰਦਾ। ਕੋਈ ਐ ਨਹੀਂ ਕਹਿੰਦਾ ਵੀ ਚੱਲ ਕੋਈ ਨਾ, ਤੂੰ ਕੱਲ੍ਹ ਨੂੰ ਆ ਜਾਈਂ, ਤੂੰ ਪਰਸੋਂ ਨੂੰ ਆ ਜਾਈਂ। ਹੋਰ ਸਾਨੂੰ ਕੋਈ ਪ੍ਰੋਬਲਮ ਆ ਜੇ, ਅਸੀਂ ਮੇਲ ਪਾ ਕੇ ਅੱਗੇ ਡੇਟ ਲੈ ਲਾਂਗੇ ਨਾ, ਠੀਕ ਹੈ ਨਾ, ਜਾਂ ਤੁਹਾਨੂੰ 2-4 ਦਿਨ ਪਹਿਲਾਂ ਲੱਗ ਜੇ ਵੀ ਆਹ ਦਿਨਾਂ ਸਾਨੂੰ ਪ੍ਰੋਬਲਮ ਆਉਂਦੀ ਹੈ, ਫਿਰ ਵੀ ਕੋਈ ਹੱਲ ਹੋ ਜਾਂਦਾ। ਪਰ ਜਦੋਂ ਤੁਹਾਡੀ ਪੂਰੀ ਤਿਆਰੀ ਹੈ, ਤੁਸੀਂ ਟ੍ਰਾਇਲ ਵਾਸਤੇ ਜਾ ਰਹੇ ਹੋ, ਤੁਹਾਨੂੰ ਇਹ ਕਿਤੇ ਕਈ ਵਾਰ ਟੈਨਸ਼ਨ ਦੇ ਕਾਰਨ ਵੀ ਅੱਗੇ ਪਿੱਛੇ ਹੋ ਜਾਂਦੀ ਹੈ ਚੀਜ਼, ਇਹ ਟੈਨਸ਼ਨ ਦੇ ਕਾਰਨ ਵੀ ਅੱਗੇ ਪਿੱਛੇ ਹੋ ਜਾਂਦੀ ਹੈ, ਤਾਂ ਤੁਸੀਂ ਉੱਥੇ ਸਟਰੋਂਗ ਬਣ ਕੇ ਚੱਲਣਾ। ਜੇਕਰ ਆਪਾਂ ਇਹਦੇ ਲਈ ਕੋਈ ਮੈਡੀਸਨ ਲਵਾਂਗੇ, ਕੋਈ ਟੀਕਾ ਵਗੈਰਾ ਲਵਾਵਾਂਗੇ, ਤਾਂ ਇਹਨੂੰ ਜਦੋਂ ਤੁਸੀਂ ਅੰਦਰ ਰੋਕਣ ਦੀ ਕੋਸ਼ਿਸ਼ ਕਰੋਗੇ ਨਾ, ਇਹਦੇ ਨਾਲ ਤੁਹਾਡੇ ਦਿਮਾਗ ਤੇ ਬਹੁਤ ਵੱਡਾ ਪ੍ਰੈਸ਼ਰ ਪੈਂਦਾ, ਤੁਹਾਡੀ ਨਿਗਾਹ ਵੀ ਜਾ ਸਕਦੀ ਹੈ। ਕਿਉਂਕਿ ਬਹੁਤ ਬੰਦੇ ਵੀਡੀਓ ਦੇਖਣਗੇ, ਸ਼ਾਇਦ ਮੈਨੂੰ ਵੀ ਕੁਝ ਲੋਕ ਗਲਤ ਬੋਲਣ, ਪਰ ਮੈਂ ਵੀ ਪਰਿਵਾਰ ਵਾਲਾ, ਭੈਣਾਂ ਨੇ, ਹੈ ਨਾ, ਵਿਆਹੇ ਵਰੇ ਆਂ, ਬੇਟਾ 18 ਸਾਲ ਦਾ ਹੋ ਗਿਆ। ਪਰ ਇਹ ਇੱਕ ਕੁਦਰਤੀ ਗੱਲਾਂ ਨੇ, ਕੁਦਰਤੀ ਚੀਜ਼ਾਂ ਨੇ, ਇਹਨਾਂ ਨਾਲ ਇਹ ਅਸੀਂ ਸ਼ੇਅਰ ਕਰਨਾ ਸਾਡਾ ਬਣਦਾ, ਕਿਉਂਕਿ ਆਪਾਂ ਡਾਕਟਰਾਂ ਕੋਲੇ ਵੀ ਇਲਾਜ ਕਰਾਉਂਦੇ ਹਾਂ ਨਾ। ਜੇ ਆਪਾਂ ਸੰਗੀ ਜਾਵਾਂਗੇ, ਇਹਨਾਂ ਚੀਜ਼ਾਂ ਦੂਰ ਰਵਾਂਗੇ, ਫਿਰ ਅਸੀਂ ਅੱਗੇ ਨਹੀਂ ਵਧ ਸਕਦੇ। ਸੋ ਸਾਰਿਆਂ ਨੂੰ ਮੇਰੀ ਇਹੀ ਬੇਨਤੀ ਹੈ ਕਿ ਬੱਚੀਆਂ ਆਪਣੀ ਮਾਵਾਂ ਨਾਲ ਗੱਲਾਂ ਬਾਤ ਸ਼ੇਅਰ ਕਰਿਆ ਕਰੋ, ਉਹਨਾਂ ਨੂੰ ਸਹੇਲੀਆਂ ਬਣਾਓ ਆਪਣੀਆਂ, ਹੈ ਨਾ, ਤੇ ਇੱਕ ਪਰਿਵਾਰ 'ਚ ਵਧੀਆ ਰਲ ਮਿਲ ਕੇ ਰਹੋ। ਜਦੋਂ ਤੁਹਾਡੇ ਜ਼ਿੰਦਗੀ 'ਚ ਦਿਨ ਸੰਘਰਸ਼ ਕਰਨੇ ਆਉਂਦੇ ਨੇ ਤਾਂ ਤੁਸੀਂ ਸੰਘਰਸ਼ ਪੂਰਾ ਕਰੋ, ਹਿੰਮਤ ਰੱਖੋ, ਇਹਨਾਂ ਚੀਜ਼ਾਂ ਤੋਂ ਡਰਨਾ ਨਹੀਂ ਚਾਹੀਦਾ, ਕਿਉਂਕਿ ਇਹ ਕੁਦਰਤੀ ਚੀਜ਼ ਆ, ਸਾਡੀ ਜ਼ਿੰਦਗੀ ਦਾ ਇੱਕ ਹਿੱਸਾ ਹੈ। ਵੀਡੀਓ ਚੰਗੀ ਲੱਗੀ ਸ਼ੇਅਰ ਕਰਿਓ, ਬਾਕੀ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।